ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਦੇ ਵਿੱਚ ਲਾਈਵ ਟੈਲੀਕਾਸਟ ਹੋਇਆ, ਉਹ ਸੁਣਿਆ ਮੈਂ। ਤੇ ਪਹਿਲਾਂ ਮੇਰਾ ਸੁਣਨ ਦਾ ਮਨ ਹੈ ਨਹੀਂ ਸੀ, ਪਰ ਜਦੋਂ ਕੌਫੀ ਦਾ ਕੱਪ ਆਇਆ ਆਇਆ ਸਿਰਹਾਣੇ, ਫਿਰ ਪੀ ਲਿਆ, ਫਿਰ ਮੂਡ ਬਣ ਗਿਆ ਥੋੜ੍ਹਾ ਜਿਹਾ ਵੀ ਸੁਣੀਏ ਚੰਗੀ ਤਰ੍ਹਾਂ। ਫਿਰ ਵੱਡੀ ਐਲ ਸੀ ਡੀ ਤੇ ਸੁਣਿਆ ਕਿੱਦਾਂ ਸੌਕਣਾਂ ਦੇ, ਦਰਾਣੀ ਜਠਾਣੀ ਦੇ ਮਿਹਣੇ ਹੁੰਦੇ ਆ, ਇਦਾਂ ਹੋਇਆ। ਅੱਛਾ, ਇੱਕ ਗੱਲ ਮੈਂ ਕਹਿਣੀ ਹੈ, ਧਿਆਨ ਰੱਖਿਓ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਮੇਰਾ ਬਰਥ ਤਾਂ ਹੈਗਾ ਜੀ, ਡੇਟ ਆਫ ਬਰਥ ਕਹੀਏ ਫਿਰ ਇੰਗਲਿਸ਼ ਦੇ ਵਿੱਚ ਘਪਲਾ ਹੋ ਜਾਂਦਾ, ਜਾਂ ਜਨਮ ਕਹਿ ਲਈਏ। ਉਹ ਕਹਿੰਦੇ ਮੇਰਾ ਜਨਮ ਤਾਂ ਜੀ ਉੱਨੀ ਸੌ ਪਚੱਤਰ ਦਾ ਹੈ ਤੇ ਤੁਸੀਂ ਐਸ ਵਾਈ ਐਲ ਤੇ ਗੱਲ ਕਰ ਰਹੇ ਹੋ ਉੱਨੀ ਸੌ ਸੰਤਾਲੀ ਤੋਂ। ਕਦੇ ਬਲਵਿੰਦਰ ਜਟਾਣੇ ਨੇ ਡੇਕਾਂ ਲਾ ਕੇ ਉਹ ਪਾਣੀ ਰੋਕਿਆ, ਨਹਿਰ ਬੰਦ ਕੀਤੀ। ਜਿਹੜੀ ਉਹਨੇ ਗੱਲਬਾਤ ਕੀਤੀ ਨਾ, ਮੈਂ ਕਹਿੰਦਾ ਵੀ ਜੇ ਕੋਈ ਆਮ ਨਾਰਮਲ ਜਿਹਾ ਬੰਦਾ ਹੁੰਦਾ ਉਹ ਫਾਹਾ ਲੈ ਕੇ ਮਰ ਜਾਂਦਾ ਉੱਥੇ, ਜਾਂ ਚੱਪਣੀ 'ਚ ਨੱਕ ਡੋਬ ਕੇ ਮਰ ਜਾਂਦਾ। ਉਹਨੇ ਗੱਲਾਂ ਕੀ ਕਹੀਆਂ, ਚਲੋ ਉਹ ਮੈਂ ਕੋਟ ਕਰ ਦਿੰਦਾ, ਮੈਂ ਥੋੜ੍ਹਾ ਜਿਹਾ ਹੋਰ ਮਸਾਲਾ ਲਾਉਂਗਾ। ਜਦੋਂ ਸਬਜ਼ੀ ਬਣਾਉਂਦੇ ਨਾ ਵਧੀਆ, ਤੇ ਦਾਲ ਲਈ ਤੜਕਾ, ਸਬਜ਼ੀ ਲਈ ਮਸਾਲਾ ਵਧੀਆ ਚਾਹੀਦਾ, ਫਿਰ ਗੱਲ ਵਧੀਆ ਬਣ ਜਾਂਦੀ ਹੈ। ਅੱਛਾ, ਅੰਮ੍ਰਿਤ ਵੇਲੇ ਨੂੰ ਵੀ ਤੜਕਾ ਕਿਹਾ ਜਾਂਦਾ। ਜਿਹੜਾ ਬੰਦਾ ਸੁਨੇਹਾ ਉੱਠਦਾ ਤੇ ਉਹਦੀ ਸੋਚਣ ਸ਼ਕਤੀ, ਉਹਦੀਆਂ ਵਿਚਾਰਾਂ, ਜਾਂ ਕਹਿ ਲਈਏ ਉਹਦੇ ਦਿਮਾਗ ਵਿੱਚ ਉਹ ਚੀਜ਼ਾਂ ਪੈਂਦੀਆਂ ਨੇ ਜਦੋਂ ਸੁਰਤ ਇਕਾਗਰ ਹੁੰਦੀ ਹੈ, ਜਾਣੀ ਕਿ ਉਦੋਂ ਦਿਮਾਗ ਕੰਮ ਕਰਦਾ ਹੁੰਦਾ। ਤੇ ਹੁਣ ਜਿਹੜਾ ਤੜਕਾ ਮੈਂ ਲਾਉਣਾ, ਇਹਦੇ ਵੱਲ ਵੀ ਧਿਆਨ ਦੇ ਲਓ। ਹਾਲਾਂਕਿ ਇਹ ਗੱਲਾਂ ਜਿਹੜੀਆਂ ਨੇ ਭਗਵੰਤ ਮਾਨ ਸਾਹਿਬ ਨੇ ਆਪ ਕਹੀਆਂ ਨੇ। ਉਹ ਕਹਿੰਦਾ ਐਸ ਵਾਈ ਐਲ ਦੇ ਮੁੱਦੇ ਤੇ ਸਮਝੌਤੇ ਤੁਸੀਂ ਕੀਤੇ ਹੋਏ ਨੇ, ਕਿਤੇ ਸੋਨੇ ਦੀ ਕਹੀ ਨਾਲ ਟੱਕ ਲੱਗਦਾ ਹੈ, ਕਿਤੇ ਬਾਦਲ ਵਰਗਿਆਂ ਨੇ ਜ਼ਮੀਨਾਂ ਲੈ ਕੇ ਸਮਝੌਤੇ ਕਰ ਲਏ, ਕਦੇ ਪਾਣੀ ਵੇਚਿਆ ਗਿਆ। ਉਹ ਕਹਿੰਦਾ ਮੇਰਾ ਤਾਂ ਕੋਈ ਰੋਲ ਹੀ ਕੋਈ ਨਹੀਂ। ਅੱਛਾ, ਇਹ ਜਿਹੜੀ ਗੱਲ ਹੈ ਇਹ ਪੰਜਾਬ ਦੇ ਲੋਕਾਂ ਨੂੰ ਵੀ ਧਿਆਨ ਦੇ ਵਿੱਚ ਰੱਖਣੀ ਪਊ ਵੀ ਐਸ ਵਾਈ ਐਲ ਤੇ ਜਿਹੜਾ ਇਹ ਝਗੜਾ ਹੋ ਰਿਹਾ, ਵਿਵਾਦ ਹੋ ਰਿਹਾ, ਉਹਦੇ ਵਿੱਚ ਭਗਵੰਤ ਮਾਨ ਦਾ ਇੱਕ ਪਰਸੈਂਟ ਵੀ ਰੋਲ ਨਹੀਂ। ਜੇ ਹੈਗਾ ਤਾਂ ਦੱਸ ਦਿਓ। ਇਹ ਜਿਹੜਾ ਪਿੱਟ ਸਿਆਪਾ ਸੀ, ਰੰਡੀ ਰੋਣਾ ਕਹਿ ਲਈਏ, ਇਹ ਅਕਾਲੀਆਂ ਤੇ ਕਾਂਗਰਸੀਆਂ ਦਾ ਸੀ। ਕਿਹਨੇ ਸਮਝੌਤੇ ਕੀਤੇ, ਕਿਹਨੇ ਟੱਕ ਲਵਾਇਆ, ਇਹ ਸਭ ਕੁਝ ਅਕਾਲੀ ਤੇ ਕਾਂਗਰਸੀਆਂ ਦਾ। ਤੇ ਅੱਛਾ, ਸਾਹਮਣੇ ਤਕਰਾਰ ਕੌਣ ਕਰਦਾ ਜੀ? ਉਹ ਭੀੜੀ ਪਜਾਮੀ ਵਾਲੇ ਬਾਜਵਾ ਸਾਹਿਬ, ਦਾੜ੍ਹੀ ਵੈਸੇ ਚਿੱਟੀ ਆ, ਉਦਾਂ ਕਲਪ ਮਹਿੰਗੀ ਆਉਂਦੀ ਹੈ ਇਹਨਾਂ ਲੋਕਾਂ ਕੋਲੇ, ਲਾ ਕੇ ਪਤਾ ਨਹੀਂ ਲੱਗਦਾ ਵੀ ਕਲਪ ਲੱਗੀ ਹੈ ਕਿ ਨਹੀਂ ਲੱਗੀ।
ਤੇ ਫਿਰ ਉਹ ਥੋੜ੍ਹੀ ਬਹੁਤੀ ਇੰਗਲਿਸ਼ ਵੀ ਬੋਲੀ, ਵੈਸੇ ਉਹ ਜਾਣ ਕੇ ਬੋਲਦੇ ਵੀ ਆਮ ਲੋਕਾਂ ਨੂੰ ਸਮਝ ਨਾ ਆਵੇ ਮੈਂ ਗੱਲ ਕੀ ਕਹਿਣ ਲੱਗਾ, ਪਰ ਮੈਂ ਤਾਂ ਜੇ ਮਾੜੀ ਮੋਟੀ ਆਉਂਦੀ ਹੈ ਮੈਂ ਤਾਂ ਵੀ ਨਹੀਂ ਬੋਲਣੀ। ਮੈਂ ਚਾਹੁੰਦਾ ਕਿ ਗੱਲ ਉਹਨਾਂ ਲੋਕਾਂ ਤੱਕ ਜਾਵੇ ਜਿਹੜੇ ਪਾਣੀ ਦੀ ਘੁੱਟ ਪੀਣ ਤੋਂ ਤਰਸਦੇ ਨੇ। ਇਹ ਹਾਲਾਤ ਰਾਜਸਥਾਨ ਦੇ ਵਿੱਚ ਵੀ ਹੈਗੇ, ਹਰਿਆਣੇ ਵਿੱਚ ਵੀ ਹੈਗਾ, ਕੁਝ ਹਲਕੇ, ਕੁਝ ਇਲਾਕਾ ਪੰਜਾਬ ਦਾ ਵੀ ਹੁੰਦਾ ਜਿੱਥੇ ਲੋਕ ਪਾਣੀ ਵੱਲੋਂ ਤਰਸਦੇ ਨੇ। ਤੇ ਬਾਜਵਾ ਸਾਹਿਬ ਕੀ ਕਹਿੰਦੇ ਆ? ਕਹਿੰਦੇ ਤੁਸੀਂ ਸਟੈਂਡ ਲਓ। ਉਹ ਕਹਿੰਦੇ ਮੈਂ ਤਾਂ ਮੀਟਿੰਗ ਕਰਕੇ ਆਇਆ। ਹੁਣ ਜਦੋਂ ਇਹਨਾਂ ਨੂੰ ਸਵਾਲ ਕਰੋਗੇ ਨਾ ਤੁਸੀਂ, ਫਿਰ ਰੌਲਾ ਪਾਉਣਗੇ। ਅੱਛਾ, ਮੂਹਰੇ ਜਿਹੜੇ ਉਹ ਸਪੀਕਰ ਸਾਹਿਬ ਨੇ ਸੰਧਵਾਂ ਸਾਹਿਬ, ਵੈਸੇ ਉਹਨਾਂ ਦੇ ਹੱਥ ਵੱਲ ਤਾਂ ਕੁਛ ਹੁੰਦਾ ਨਹੀਂ, ਉਹਨੇ ਕਹਿਣੇ ਹੁੰਦਾ let me speak ਜਾਂ ਚੇਅਰ ਨੂੰ ਐਡਰੈਸ ਕਰੋ, ਇਦਾਂ ਹੀ ਕਹਿਣਾ ਹੁੰਦਾ, ਹੋਰ ਦੋ ਤਿੰਨ ਸ਼ਬਦ ਉਹਨਾਂ ਕੋਲੇ, ਹੋਰ ਤਾਂ ਕੁਛ ਹੁੰਦਾ ਨਹੀਂ। ਤੇ ਉਹ ਫਿਰ ਮੰਤਰੀ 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 ਇੱਕੋ ਰਟ ਪਹਿਲਾਂ ਅਰੋੜੇ ਨੂੰ ਕਹੀ ਗਏ ਤੇ ਭਗਵੰਤ ਮਾਨ ਸਾਹਿਬ ਨੂੰ ਕਹੀ ਗਏ, ਫਿਰ ਹੋ ਗਏ ਬਾਜਵੇ ਵੱਲ। ਮੈਂ ਇੱਥੇ ਕੋਈ ਗੱਲ ਇਹ ਨਹੀਂ ਕਹਿ ਰਿਹਾ ਵੀ ਇਹਦੇ ਵਿੱਚ ਕੋਈ ਤੱਥ ਨਿਕਲੇ, ਤੱਥ ਕੁਛ ਨਹੀਂ ਨਿਕਲਣਾ। ਜਿਨ੍ਹਾਂ ਲੋਕਾਂ ਨੇ ਚੁਹੱਤਰ ਪਚੱਤਰ ਸਾਲ ਰਾਜ ਕੀਤਾ ਉਹਨਾਂ ਨੇ ਕੁਛ ਨਹੀਂ ਕੱਢਿਆ, ਕੁਛ ਨਹੀਂ ਸਵਾਰਿਆ। ਮੇਰੇ ਦਸ ਮਿੰਟ ਬੋਲਣ ਨਾਲ ਕੀ ਹੋ? ਮੈਂ ਤਾਂ ਕਰਤੂਤਾਂ ਦੱਸਣੀਆਂ ਨੇ ਵੀ ਲਾਈਵ ਟੈਲੀਕਾਸਟ ਹੁੰਦਾ ਤੇ ਜਿਹੜੇ ਵਿਧਾਨ ਸਭਾ ਨੂੰ ਇਹ ਨਤਮਸਤਕ ਹੁੰਦੇ ਨੇ ਤੇ ਉਹਦੇ ਵਿੱਚ ਜਲੂਸ ਕਿੱਦਾਂ ਕੱਢਦੇ ਆ। ਜਿਸ ਬੰਦੇ ਦੇ ਨਾਲ ਇਹ ਤਕਰਾਰ ਕਰ ਰਹੇ ਨੇ ਭਗਵੰਤ ਮਾਨ ਦੇ ਨਾਲ, ਉਹਦਾ ਇੱਕ ਪਰਸੈਂਟ ਵੀ ਐਸ ਵਾਈ ਐਲ ਮੁੱਦੇ ਤੇ ਰੋਲ ਨਹੀਂ ਹੈਗਾ। ਪੰਜ ਸਾਲ ਪੂਰੇ ਹੋ ਜਾਣ ਦੇ ਬਾਅਦ ਵਿੱਚ ਪੁੱਛਾਂਗੇ ਵੀ ਕੀ ਉਹਨੇ ਨਹਿਰ ਕਢਾ ਤੀ ਐਸ ਵਾਈ ਐਲ ਮੁੱਦੇ ਤੇ, ਉਹ ਹਰਿਆਣੇ ਵੱਲ ਹੋ ਗਿਆ ਜਾਂ ਸੈਂਟਰ ਵੱਲ ਹੋ ਗਿਆ, ਬਾਅਦ ਵਿੱਚ ਪੁੱਛਾਂਗੇ। ਪਰ ਜਿਹੜੇ ਤੁਸੀਂ ਖੂਹ ਪੱਟੇ ਨੇ ਪਹਿਲਾਂ, ਉਹਨਾਂ ਦੀ ਜਨਤਕ ਤੌਰ ਤੇ ਮਾਫੀ ਮੰਗੋ ਲੋਕਾਂ ਤੋਂ ਵੀ ਅਸੀਂ ਇਹ ਕਰਤੂਤਾਂ ਕੀਤੀਆਂ ਨੇ। ਅੱਛਾ, ਜਦੋਂ ਨਾ ਇਹ ਹੁੱਬ ਕੇ ਬਿਆਨ ਦੇਣਗੇ ਕਿ ਅਸੀਂ ਰੋਕੀ ਹੈ ਨਹਿਰ, ਇਹਦੇ ਛਿੱਤਰ ਜਿੰਨੇ ਪੈਣ ਓਨੇ ਥੋੜ੍ਹੇ ਆ। ਐਸ ਵਾਈ ਐਲ ਨੂੰ ਰੋਕਣ ਵਾਲਾ ਕੌਣ ਹੈ? ਬਲਵਿੰਦਰ ਸਿੰਘ ਜਟਾਣਾ ਹੈ, ਜਿਹਦੇ ਪੂਰੇ ਪਰਿਵਾਰ ਨੂੰ ਆ ਪੂਹਲੇ ਨਿਹੰਗ ਵਰਗੇ ਖੱਚਾਂ ਨੇ, ਕਤੀੜਾਂ ਨੇ ਤੇਲ ਪਾ ਕੇ ਅੱਗ ਲਾ ਕੇ ਸਾੜਤਾ ਸੀ। ਇਹ ਸੱਚਾਈ ਹੈ। ਇਹ ਐਵੇਂ ਫੜਾਂ ਮਾਰੀ ਜਾਂਦੇ ਆ। ਤੇ ਭਗਵੰਤ ਮਾਨ ਨੇ ਅੱਜ ਵਧੀਆ ਲਾਹ ਕੀਤੀ, ਵਧੀਆ ਤਰੀਕੇ ਨਾਲ। ਉਹ ਕਹਿੰਦਾ ਕਹਿੰਦਾ ਜੀ ਜਿੰਦਾ ਤੇ ਕੁੰਜੀ ਸੰਧਵਾਂ ਸਾਹਿਬ ਤੁਹਾਡੇ ਕੋਲ ਹੈ ਵੀ ਅੰਦਰੋਂ ਜਿੰਦਾ ਲਾ ਦਿਓ ਵੀ ਬਾਹਰ ਨਾ ਨਿਕਲਣ, ਇਹ ਵੀ ਗੱਲ ਸੁਣ ਕੇ ਜਾਣ। ਪਹਿਲਾਂ ਨਾ ਪਿੱਟਦੇ ਹੁੰਦੇ ਸੀ, ਅਸੀਂ ਚੱਲੇ ਹਾਂ, ਵਾਕਆਊਟ ਕਰਤਾ, ਅਸੀਂ ਨਹੀਂ ਗੱਲ ਸੁਣਨੀ। ਉਹ ਕਹਿੰਦਾ ਜਿੰਦਾ ਲਾ ਦਿਓ, ਗੱਲ ਸੁਣੋ ਬੈਠ ਕੇ। ਤੇ ਨਾਲ ਹੀ ਕਿਹਾ, ਕਹਿੰਦਾ ਹਾਲੇ ਤਾਂ ਬਾਰਾਂ ਵਜੇ ਹੈ। ਤੇ ਇਹਦਾ ਮਕਸਦ, ਇਹਦਾ ਮਤਲਬ ਕੋਈ ਹੋਰ ਕੱਢਿਆ ਨਾ ਲੋਕਾਂ ਨੇ, ਹੋਰ ਪਾਸੇ ਲੈ ਕੇ ਜਾਂਦੇ ਸੀ। ਉਹਨੇ ਇਹ ਗੱਲ ਕਹੀ, ਕਹਿੰਦਾ ਹਾਲੇ ਤਾਂ ਬਾਰਾਂ ਵਜੇ ਨੇ, ਤਿੰਨ ਚਾਰ ਘੰਟੇ ਹੋਰ ਬੋਲਣਾ ਆਪਾਂ, ਪਾਣੀ ਪੂਣੀ ਪੀ ਲਓ, ਜੇ ਕਾਲਾ ਮਾਲ ਖਾਣਾ ਹੈ, ਭੁੱਕੀ ਦੇ ਦੋ ਚਮਚੇ ਖਾਣੇ ਖਾ ਲਓ, ਕਾਇਮ ਹੋ ਕੇ ਬੈਠੋ, ਚਾਹ ਚੂਹ ਪੀ ਲਓ। ਉਹਦਾ ਕਹਿਣ ਦਾ ਮਤਲਬ ਇਹ ਸੀਗਾ। ਪਰ ਇਹ ਭੱਜਣ ਨੂੰ ਤਿਆਰ ਹੁੰਦੇ ਆ। ਅੱਛਾ, ਉਹ ਦੂਜਾ ਜਿਹੜਾ ਲੋਕਾਂ ਨੇ ਕਹਿੰਦਾ ਹੁੰਦਾ ਭੁਲੱਥ ਵਾਲਾ ਖਹਿਰਾ, ਤੇ ਉਹ ਨਹੀਂ ਨਜ਼ਰ ਆਇਆ ਅੱਜ। ਉਹਨੂੰ ਪਤਾ ਸੀ ਵੀ ਮੇਰੇ ਜੁੱਤੀਆਂ ਜ਼ਿਆਦੇ ਪੈਣਗੀਆਂ।
ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜਾ ਪਾਣੀਆਂ ਦਾ ਮੁੱਦਾ ਹੈ ਨਾ, ਇਹ ਤੇ ਹਰੇਕ ਬੰਦੇ ਨੂੰ ਸੀਰੀਅਸ ਹੋ ਕੇ ਸੋਚਣ ਦੀ ਲੋੜ ਹੈ। ਭਾਵੇਂ ਹਰਿਆਣਾ ਦੇ ਲੋਕ ਹੋਣ, ਭਾਵੇਂ ਪੰਜਾਬ ਦੇ ਲੋਕ ਹੋਣ, ਪਾਣੀ ਦੀ ਲੋੜ ਹੈ, ਕੋਈ ਸ਼ੱਕ ਨਹੀਂ। ਇਹ ਸਮਝੌਤਾ ਜਦੋਂ ਹੋਣਾ, ਬਹਿ ਕੇ ਹੋਣਾ, ਇੱਥੇ ਲੜਾਈ ਕਰਕੇ ਇਹ ਮੁੱਦਾ ਹੱਲ ਨਹੀਂ ਹੋਣਾ। ਇਹ ਸੈਂਟਰ ਸਰਕਾਰ ਦਾ ਕੰਮ ਹੈ ਜਾਂ ਮਾਨਯੋਗ ਅਦਾਲਤਾਂ ਦਾ ਕੰਮ ਹੈ। ਜਿਹੜੇ ਮਹਿਕਮੇ ਬਣੇ ਨੇ, ਐਮਬੀਐਸ ਐਮਬੀਐਸ ਜਿਹੜੀ ਗੱਲ ਕਰਦੇ ਹੋ, ਉਹ ਉਹਨਾਂ ਦੇ ਇਹ ਜਿਹੜੇ ਆਫੀਸਰ ਹੈਗੇ ਨੇ, ਉਹਨਾਂ ਦਾ ਕੰਮ ਹੈ ਵੀ ਕਿੱਦਾਂ ਅਸੀਂ ਸੋਚਣਾ। ਪਰ ਜਿਹੜੇ ਅਕਾਲੀ ਤੇ ਕਾਂਗਰਸੀ ਬੁੜਕਦੇ ਨੇ ਨਾ, ਇਹਨਾਂ ਨੂੰ ਚੇਤੇ ਕਰਾਉਣਾ ਵੀ ਇਹ ਕੰਡੇ ਤੁਹਾਡੇ ਬੀਜੇ ਹੋਏ ਆ ਤੇ ਚੁਗ ਕੋਈ ਹੋਰ ਹੈ। ਬੜਾ ਸੌਖਾ ਹੁੰਦਾ ਜਾਂ ਇਹ ਕਹਿ ਲਈਏ ਦੂਜੇ ਦੀ ਥਾਲੀ ਵਿੱਚ ਜਿਹੜਾ ਲੱਡੂ ਹੈ ਨਾ, ਹਰੇਕ ਨੂੰ ਵੱਡਾ ਲੱਗਦਾ। ਇਹ ਗੱਲਾਂ ਜਿਹੜੀਆਂ ਨੇ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਕਹੀਆਂ। ਮੇਰਾ ਕੋਈ ਉਹ ਰਿਸ਼ਤੇਦਾਰ ਜਾਂ ਕੋਈ ਨੇੜਤਾ ਨਹੀਂ ਰੱਖਦਾ, ਅਸੀਂ ਕਿਸੇ ਸਰਕਾਰ ਦੀ ਚਾਪਲੂਸੀ ਨਾ ਕੀਤੀ ਹੈ, ਨਾ ਕਰਨੀ ਹੈ। ਮੇਰਾ ਕਹਿਣ ਦਾ ਮਕਸਦ ਇੱਕੋ ਹੀ ਸੀ। ਉਹਨੇ ਇੱਕੋ ਹੀ ਗੱਲ ਕਹਿ ਕੇ ਨਿਬੇੜਤਾ, ਕਹਿੰਦਾ ਜੀ ਮੇਰਾ ਜਨਮ ਤਾਂ ਉੱਨੀ ਸੌ ਪਚੱਤਰ ਦਾ ਹੈ, ਇਹ ਤੁਹਾਡਾ ਪਿੱਟ ਸਿਆਪਾ, ਰੰਡੀ ਰੋਣਾ ਜੋ ਤੁਸੀਂ ਕੰਡੇ ਖਿਲਾਰੇ ਨੇ, ਤੁਸੀਂ ਪਹਿਲਾਂ ਖਿਲਾਰੇ ਨੇ। ਇਹ ਗੱਲ ਵੀ ਸੱਚ ਹੈ। ਤੇ ਹੁਣ ਜਿਹੜੇ ਬੰਦੇ ਉੱਥੇ ਵਿਧਾਨ ਸਭਾ ਦੇ ਵਿੱਚ ਤਾਨੇ ਮਿਹਣੇ ਮਾਰਦੇ ਸੀ, ਦਰਾਣੀ ਜਠਾਣੀ ਵਾਲੇ, ਸੌਕਣਾ ਵਾਲੇ, ਇਹ ਕੌਣ ਨੇ ਜੀ? ਵੈਸੇ ਅਕਾਲੀ ਤਾਂ ਹੁਣ ਜਾਂਦੇ ਨੇ, ਉਹਨਾਂ ਕੋਲ ਸੀਟਾਂ ਹੀ ਦੋ ਨੇ, ਉਹ ਜਾ ਕੇ ਕਰਨਗੇ ਵੀ, ਇਹ ਇਕੱਲੇ ਕਾਂਗਰਸੀ ਰਹਿ ਗਏ। ਅੱਛਾ, ਇਹ ਕਾਂਗਰਸੀਆਂ ਵਿੱਚ ਵੀ ਇਕੱਲਾ ਬਾਜਵਾ ਹੀ ਰਹਿ ਗਿਆ, ਤੇ ਇਹਨੂੰ ਵੀ ਕਹਿੰਦੇ ਚਿੱਠੀ ਹਾਈ ਕਮਾਂਡ ਤੋਂ ਸ਼ਾਇਦ ਆ ਗਈ ਹੈ ਦਿੱਲੀ ਤੋਂ ਰਾਹੁਲ ਗਾਂਧੀ ਦੀ। ਖੈਰ ਇਹਨੂੰ ਤਾਂ ਪਹਿਲਾਂ ਭੇਜਤੀ, ਬੰਦ ਕਰਾਤਾ ਮੂੰਹ ਵੀ ਚੁੱਪ ਕਰਕੇ ਬੈਠ, ਜਲੂਸ ਨਾ ਕਢਾ। ਤੇ ਹੁਣ ਇਹਨੂੰ ਚਿੱਠੀ ਆ ਗਈ, ਹੁਣ ਰਾਤ ਨੂੰ ਪੜੂਗਾ ਚਿੱਠੀ ਇਹ ਵੀ ਵੀ ਕੀ ਲਿਖਿਆ ਉਹਦੇ ਵਿੱਚ। ਲਿਖਿਆ ਕਿਉਂ ਨਾ ਇਹਨੂੰ ਕਹਿਣਾ ਬੰਦੇ ਦਾ ਪੁੱਤ ਬਣ ਕੇ ਪਹਿਲਾਂ ਪਜਾਮਾ ਪਾਉਣਾ ਸ਼ੁਰੂ ਕਰ, ਤੇਰੀ ਉਮਰ ਬਹੁਤ ਵੱਡੀ ਹੈ, ਭੀੜੀ ਪਜਾਮੀ ਕੈਪਟਨ ਨੇ ਅੱਗੇ ਬੇੜਾ ਬਹਾਤਾ, ਹੁਣ ਤੂੰ ਬਹਾਵੇਂਗਾ। ਉਹਨਾਂ ਨੇ ਚਿੱਠੀ ਵਿੱਚ ਲਿਖਣਾ ਇਹੀ ਹੈ। ਤੇ ਹੁਣ ਇਹ ਕੀ ਹੈ ਜੀ, ਜਿਹੜੀ ਮੈਂ ਗੱਲ ਕਹੀ ਹੈ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕੋਈ ਹੱਲ ਹੋ ਜੂ? ਬਿਲਕੁਲ ਨਹੀਂ। ਪਾਣੀਆਂ ਦੇ ਮੁੱਦੇ ਤੇ ਮੇਰੀ ਕੀ ਔਕਾਤ ਹੈ ਮੈਂ ਕੋਈ ਫੈਸਲਾ ਕਰ ਦਿਆਂ? ਮੈਂ ਤਾਂ ਕਰਤੂਤ ਦੱਸੀ ਹੈ ਵੀ ਵਿਧਾਨ ਸਭਾ ਦੇ ਵਿੱਚ ਇਹ ਕਿੱਦਾਂ ਕੁੱਤ ਕਲੇਸ਼ ਕਰਦੇ ਨੇ। ਇਹਨਾਂ ਨੂੰ ਕੋਈ ਸ਼ਰਮ ਨਹੀਂ ਵੀ ਦੁਨੀਆ ਭਰ ਦੇ ਵਿੱਚ ਲਾਈਵ ਟੈਲੀਕਾਸਟ ਹੋ ਰਿਹਾ, ਅਸੀਂ ਥੋੜੀ ਬਹੁਤੀ ਇੱਜ਼ਤ ਰੱਖੀਏ। ਯਾਰ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੈ, ਪੌਣੇ ਤਿੰਨ ਕਰੋੜ ਦੀ ਆਬਾਦੀ ਹੈ, ਘੱਟੋ ਘੱਟ ਜੇ ਵੋਟ ਵੀ ਪਈ ਹੈ ਤਾਂ ਡੇਢ ਕਰੋੜ ਲੋਕਾਂ ਦੀ ਵੋਟ ਤਾਂ ਪਈ ਹੈ, ਤਾਂ ਉਹ ਮੁੱਖ ਮੰਤਰੀ ਬਣਿਆ, ਐਵੇਂ ਥੋੜੀ ਬਣ ਗਿਆ। ਤੁਸੀਂ ਬਣ ਜਾਓ, ਕੋਈ ਨਹੀਂ, ਵੇਟ ਤਾਂ ਕਰ ਲਓ, ਪਰ ਲੱਗਦਾ ਨਹੀਂ ਵੀ ਤੁਹਾਡੇ ਹੱਥ ਪੱਲੇ ਕੁਛ ਆਉਣਾ ਹੈ। ਜਿਹੜੀ ਕੁਰਸੀ ਲਈ ਤੁਸੀਂ ਤਰਸਦੇ ਹੋ ਨਾ, ਉਹ ਕੁਰਸੀ ਵੀ ਤੁਹਾਡੇ ਤੋਂ ਅੱਕੀ ਪਈ ਹੈ, ਤੁਹਾਡਾ ਵਜ਼ਨ ਬਹੁਤ ਵੱਧ ਗਿਆ।
ਤੁਹਾਨੂੰ ਉੱਠਣ ਦੀ, ਬੈਠਣ ਦੀ, ਬੋਲਣ ਦੀ, ਖਾਣ ਦੀ, ਪੀਣ ਦੀ ਕੋਈ ਅਕਲ ਨਹੀਂ ਹੈਗੀ। ਤੇ ਜਿਹੜੀ ਮੈਂ ਅੱਜ ਗੱਲ ਕਹੀ ਹੈ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇੱਕੋ ਹੀ ਗੱਲ ਦਾ ਜਵਾਬ ਦੇ ਦਿਓ ਵੀ ਭਗਵੰਤ ਮਾਨ ਦਾ ਜਨਮ ਉੱਨੀ ਸੌ ਪਚੱਤਰ ਦਾ ਤੇ ਐਸ ਵਾਈ ਐਲ ਦੇ ਮੁੱਦੇ ਜਿਹੜਾ ਇਹ ਰੌਲਾ ਪਾਉਂਦੇ ਅਕਾਲੀ ਤੇ ਕਾਂਗਰਸੀ, ਵੀ ਉਹਦਾ ਉਹਦੇ ਵਿੱਚ ਰੋਲ ਕੀ ਹੈ? ਉਹਦਾ ਰੋਲ ਤਾਂ ਹੁਣ ਹੋਣਾ, ਦੁਬਾਰਾ ਸਤਾਈ ਦੇ ਵਿੱਚ ਸਰਕਾਰ ਬਣਨੀ ਹੈ ਨਾ, ਤੇ ਜੇ ਉਹਨੇ ਕੋਈ ਚੰਗਾ ਕੰਮ ਕੀਤਾ ਉਹ ਦੁਬਾਰਾ ਰਿਪੀਟ ਕਰ ਲੂਗਾ, ਨਹੀਂ ਬਾਦਲਾਂ ਵਾਂਗੂ ਖਾਊ ਛਿੱਤਰ। ਗੱਲ ਖਤਮ ਹੈ ਜੀ। ਸੌ ਹੱਥ ਰੱਸਾ ਸਿਰੇ ਤੇ ਗੰਢ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।